ਜਲੰਧਰ ਵਿੱਚ ਪੰਜਾਬੀ film buhebaariyan ਜਿਸ ਵੀ ਸਿਨੇਮਾ ਹਾਲ ਵਿੱਚ ਲੱਗੀ ਹੈ, ਉਸ ਨੂੰ ਮਿਤੀ 22 ਸਤੰਬਰ 2023 ਨੂੰ ਪੂਰਨ ਤੌਰ ਤੇ ਬੰਦ ਕੀਤਾ ਜਾਵੇਗਾ, ਕਿਉਂਕਿ ਇਸ film ਤੇ ਪਰਚਾ ਜਲੰਧਰ ਦਿਹਾਤੀ ਥਾਣਾ ਆਦਮਪੁਰ ਵਿੱਚ ਦਰਜ ਕੀਤਾ ਗਿਆ ਹੈ। FIR number 129/23 ਧਾਰਾ SC ST act ਦਰਜ ਕੀਤਾ ਗਿਆ ਹੈ ਅਤੇ ਇਸ film ਨੂੰ ਪੰਜਾਬ ਵਿੱਚ ਬੈਨ ਕਰਵਾਇਆ ਜਾਵੇਗਾ। ਸਾਰੇ ਸਿਨੇਮਾ ਹਾਲ ਤੇ ਮਾਲਕ ਕੱਲ੍ਹ ਤੋਂ ਆਪ ਹੀ ਇਸ film ਨੂੰ ਬੰਦ ਕਰ ਦੇਣ, ਨਹੀਂ ਤਾਂ ਸਾਰਾ ਸਮਾਜ ਸਾਰੇ ਸਿਨੇਮਾ ਹਾਲ ਦਾ ਘਿਰਾਵ ਕਰੇਗਾ। ਬੇਨਤੀ ਕਰਤਾ ਸਮੂਹ ਰਵਿਦਾਸੀਆ ਸਮਾਜ ਅਤੇ ਸਮੂਹ ਵਾਲਮੀਕੀ ਸਮਾਜ ਅਤੇ ਸਮੂਹ ਕਬੀਰ ਸਮਾਜ ਅਤੇ ਸਮੂਹ ਜਥੇਬੰਦੀਆਂ। ਤੁਸੀਂ ਵੀ ਸੁਣੋ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਦਾਸ ਵੱਲੋਂ ਜੈ ਗੁਰਦੇਵ, ਜੈ ਭੀਮ, ਜੈ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ 15 ਸਤੰਬਰ ਨੂੰ ਇੱਕ ਪੰਜਾਬੀ film release ਹੋਈ ਹੈ buhebaariyan, ਜਿਸ ਵਿੱਚ ਮੇਨ ਅਦਾਕਾਰ ਨੀਰੂ ਬਾਜਵਾ, ਜਿਸ ਦੀ ਜਿਹੜੀ ਕੰਪਨੀ ਵੀ ਉਹਦੀ ਆਪਣੀ ਕੰਪਨੀ ਹੈ। ਸੋ ਡਾਇਰੈਕਟਰ, ਪ੍ਰੋਡਿਊਸਰ ਤੇ ਲੇਖਕਕਾਰ ਨੇ ਭੋਰਾ ਜਿਹਾ ਵੀ ਕੋਈ ਸਮਾਜ ਪ੍ਰਤੀ ਇਹ ਨਹੀਂ ਸੋਚਿਆ ਵੀ ਇਹ ਸ਼ੋਅ ਤਾਂ ਕਰਨਾ ਚਾਹੁੰਦੇ ਸੀ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਤਸਵੀਰ ਲਾ ਕੇ ਪਹਿਲੀ ਵਾਰੀ ਕੋਈ ਪੰਜਾਬੀ film ਆਈ ਹੈ ਜਿਸ ਵਿੱਚ ਕਿ ਗੁਰੂਆਂ ਦੀ ਫੋਟੋ ਲਾਈ ਹੈ। ਉਸ ਦੇ ਨਾਲ ਜਿਹੜਾ ਇੱਕ ਹੋਰ ਇਹਨਾਂ ਚੀਜ਼ ਦਿਖਾਲੀ ਆ ਵੀ ਉਹ ਲੜਕੀ ਜਦੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੱਥਾ ਟੇਕ ਕੇ ਕੰਮ ਤੇ ਜਾਂਦੀ ਹੈ, ਕੰਮ ਵੀ ਕੀ ਕਰਦੀ ਹੈ ਵੀ ਇੱਕ ਕਿਸੇ ਸਰਪੰਚ ਦੇ ਘਰ ਉੱਥੇ ਪੋਚੇ ਦਾ, ਕੂੜਾ ਦਾ, ਕਰਕਟ ਆਪਣੇ ਗੋਹੇ ਦਾ, ਉਹ ਸਾਫ਼ ਲਫ਼ਜ਼ਾਂ ਵਿੱਚ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਤੁਸੀਂ ਲੋਕ ਆ, ਵੀ ਜਿਹੜੇ ਸਾਡੇ ਘਰਾਂ ਦੇ ਵਿੱਚ ਕੂੜਾ ਤੇ ਗੋਹਾ ਚੁੱਕਣ ਵਾਲੇ ਲੋਕ ਆ, ਤੁਹਾਡੀ ਬਰਾਬਰੀ ਜਿਹੜੀ ਆ ਤੁਸੀਂ ਨਹੀਂ ਕਰ ਸਕਦੇ। ਸੋ ਜਦੋਂ ਉਹ ਬੀਬੀ ਸਾਰੀਆਂ ਜਿਹੜੀਆਂ ਬਜ਼ੁਰਗ ਔਰਤਾਂ ਆ ਇਕੱਠੀਆਂ ਹੋ ਕੇ ਇਹ ਸੋਚਦੀਆਂ ਵੀ ਆਪਾਂ ਜੇ ਸਰਪੰਚ ਨੇ ਸਾਨੂੰ ਇੱਦਾਂ ਕਿਹਾ ਤੇ ਆਪਾਂ ਇਲੈਕਸ਼ਨ ਲੜੀਏ, ਤਾਂ ਉਹਨੇ ਸਰਪੰਚ ਨੇ ਕਿਹਾ ਵੀ ਤੁਹਾਡੀ ਜਿਹੜੀ ਜੁੱਤੀ ਆ, ਤੁਸੀਂ ਲੋਕ ਜਿਹੜੇ ਸਾਡੀ ਪੈਰਾਂ ਦੀ ਜੁੱਤੀ ਦੇ ਬਰਾਬਰ ਆ, ਸੋ ਤੁਹਾਨੂੰ ਸਾਡੇ ਪੈਰਾਂ ਦੀ ਜੁੱਤੀ ਵਿੱਚ ਹੀ ਰਹਿਣਾ ਚਾਹੀਦਾ, ਸਾਡੇ ਸਿਰ ਦੇ ਉੱਪਰ ਨਹੀਂ ਹੋਣਾ ਚਾਹੀਦਾ। ਸੋ ਬੜਾ ਕੁਛ ਉਹਦੇ ਵਿੱਚ film 'ਚ ਦਿਖਾਲਿਆ ਗਿਆ। ਜਬਰ ਜਨਾਹ ਵੀ ਜਿਹੜਾ ਆ ਇੱਕ ਲਾਲਚ ਦੇ ਕੇ ਉਹਨਾਂ ਦੀ ਜਿਹੜੀ ਮਜਬੂਰੀ ਦਾ ਫਾਇਦਾ ਲੈ ਕੇ ਸਮਾਜ ਨੂੰ ਟਾਰਗੇਟ ਕਰਕੇ ਉਹ ਦਿਖਾਲਿਆ ਗਿਆ ਵੀ ਜਿਸ ਵਿੱਚ ਸਿੱਧਾ ਸਿੱਧਾ ਰਵਿਦਾਸੀਆ ਸਮਾਜ ਦੇ ਉੱਪਰ ਜਿਹੜਾ ਅਟੈਕ ਕੀਤਾ ਗਿਆ। ਸੋ ਇਹ ਚੀਜ਼ ਨੂੰ ਅਸੀਂ ਜਿਹੜੇ ਸਾਥੀ ਕੋਈ ਬਰਦਾਸ਼ਤ ਨਹੀਂ ਕੀਤਾ। ਅਸੀਂ ਆਦਮਪੁਰ ਦੇ ਵਿੱਚ ਵੀ ਜਿਹੜਾ 129 ਨੰਬਰ SC act ਦਾ ਪਰਚਾ ਜਿਹੜਾ ਆ ਉਹਦੇ ਉੱਪਰ ਦਰਜ ਕਰਾਇਆ ਗਿਆ ਡਾਇਰੈਕਟਰ, ਪ੍ਰੋਡਿਊਸਰ, ਲੇਖਕ ਤੇ ਅਦਾਕਾਰਾ ਦੇ ਉੱਪਰ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਜਿੰਨੇ ਸਾਡੇ ਪੰਜਾਬ ਦੇ ਲੋਕ ਆ, ਜਿੰਨੇ ਮਹਾਂਪੁਰਸ਼ ਆ, ਇਹ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਜਿਹੜੀ FIR ਹੁਣ ਦਰਜ ਹੋ ਗਈ ਆਦਮਪੁਰ ਦੇ ਵਿੱਚ, ਸੋ ਇੱਕ ਅੰਮ੍ਰਿਤਸਰ ਦੇ ਵਿੱਚ ਵੀ ਹੋਈ ਆ। ਸੋ ਤੁਸੀਂ ਹੁਣ ਜਿਹੜੇ ਆਪਣਾ ਫਰਜ਼ ਬਣਦਾ ਸਾਰਿਆਂ ਦਾ ਵੀ ਆਪਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਪਹਿਰਾ ਦੇ ਕੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਰਾ ਦੇ ਕੇ, ਗੁਰੂ ਨਾਨਕ ਮਹਾਰਾਜ ਦਾ ਪਹਿਰਾ ਦੇ ਕੇ ਵੀ ਆਪਾਂ ਇਹ ਚੀਜ਼ਾਂ ਨੂੰ ਜਿਹੜੇ ਬੰਦ ਕਰਾਈਏ ਜਿਹੜੀ ਸਮਾਜ ਦੇ ਵਿੱਚ ਦੋ ਫੜ ਕਰਦੀ ਹੈ। ਕਿਉਂਕਿ ਉਹ film ਦੇਖਣ ਤੋਂ ਬਾਅਦ ਸਾਰਿਆਂ ਦੇ ਮਨਾਂ ਵਿੱਚ ਆਉਂਦਾ ਵੀ ਜਿਹੜੇ ਇਹ ਲੋਕ ਸਾਡੇ ਜ਼ਿਮੀਂਦਾਰ ਭਾਈਚਾਰੇ ਲੋਕ ਆ, ਸਾਡੇ ਨਾਲ ਕਿੱਦਾਂ ਕਰਦੇ, ਉਹ 'ਚ ਇਹੀ ਦਿਖਾਲਿਆ ਗਿਆ। ਸੋ ਆਪਾਂ ਆਪਸੀ ਸਾਂਝ ਨੂੰ ਦੋ ਫੜ ਨਹੀਂ ਕਰਨਾ। ਇਸ ਕਰਕੇ film ਜਿਹੜੀ ਆ ਪੂਰਨ ਤੌਰ ਤੇ ਸਾਨੂੰ ਬੰਦ ਕਰਾਉਣ ਵਾਸਤੇ ਸਾਡੇ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ। ਚਲੋ ਮੈਂ ਬਹੁਤ ਸਤਿਕਾਰਯੋਗ ਬਾਬਾ ਜੀ ਜਿਨ੍ਹਾਂ ਦੀ ਰਹਿਨੁਮਾਈ ਵਿੱਚ 52 ਜਥੇਬੰਦੀਆਂ ਸਾਡੀਆਂ ਜਿਹੜੀਆਂ ਕਿ ਰਜਿਸਟਰਡ ਕਰਾਈਆਂ ਆਪਾਂ, ਉਹ ਸਾਰੀਆਂ ਇਕੱਠੀਆਂ ਚੱਲਦੀਆਂ। ਸਾਡੇ ਬਾਬਾ ਜੀ ਲਖਵੀਰ ਸਿੰਘ ਜੀ ਜੋ ਮਿਸਲ ਸ਼ਹੀਦਾਂ ਦੇ ਮੁਖੀ ਹਨ ਤਰਨਾ ਦਲ ਦੇ, ਅਤੇ ਨਾਲ ਬਲਵਿੰਦਰ ਬੁੱਗਾ ਜੀ ਜੋ ਪ੍ਰਧਾਨ ਹਨ ਅੰਬੇਦਕਰ ਸੈਨਾ ਜੀ ਦੇ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਜਿਹੜਾ FIR ਦੇ ਵਿੱਚ ਜਿਹੜੀ ਸਾਂਝੇ ਤੌਰ ਤੇ ਆਪਾਂ ਕਰਾਈ ਗਈ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਆਪਣਾ ਫਰਜ਼ ਨਿਭਾਈਏ। ਅੱਜ ਅਸੀਂ ਵੀ ਜਲੰਧਰ ਦੇ ਵਿੱਚ ਜਿੰਨੇ ਸਿਨੇਮੇ ਹਾਲ ਆ, ਜਿਨ੍ਹਾਂ 'ਚ film ਚੱਲਦੀ ਹੈ, ਉਹ ਪੂਰਨ ਤੌਰ ਤੇ ਅੱਜ ਸ਼ੁਰੂਆਤ ਜਿਹੜੀ ਹੈ ਜਲੰਧਰ ਦੀ ਧਰਤੀ ਤੋਂ ਕਰਾਂਗੇ ਵੀ ਇਹ film ਜਿਹੜੀ ਆ ਪੂਰਨ ਤੌਰ ਤੇ ਜਲੰਧਰ ਸ਼ਹਿਰ ਦੇ ਵਿੱਚ ਕਿਸੇ ਪਾਸੇ ਲੱਗੂਗੀ। ਉਸ ਤੋਂ ਬਾਅਦ ਹਰ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਪ੍ਰਧਾਨ ਆ, ਉਹ ਆਪਣੇ ਜ਼ਿਲ੍ਹੇ ਦੇ ਵਿੱਚ ਇਹ film ਬੰਦ ਕਰਾ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਿਹੜਾ ਨਾਮ ਆ ਰੋਸ਼ਨ ਕਰਨਾ ਤੇ ਉਹਨਾਂ ਦੇ ਪਹਿਰਾ ਦੇਣ, ਜੋ ਸਾਡੇ ਸਮਾਜ ਧੱਕਾ ਹੁੰਦਾ ਉਹ ਆਪਣੀ ਪੀੜ੍ਹੀ ਨੂੰ ਨਾ ਦਿਖਾਲੀਏ। ਸੋ ਇੰਨੀ ਬੇਨਤੀ ਕਰਦਾ ਸਾਰਿਆਂ ਨੂੰ, ਜੈ ਭੀਮ, ਜੈ ਭਾਰਤ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।